ਦੇਖੋ, ਅੱਜ ਇੱਥੇ ਜਿਹੜੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਪਰਉਪਕਾਰ ਸਿੰਘ ਘੁੰਮਣ ਜੀ, ਜਿੱਥੇ ਉਹ ਇੱਕ ਸੀਨੀਅਰ ਵਕੀਲ ਨੇ, ਜਿੱਥੇ ਉਹ ਸਮਾਜ ਸੇਵੀ ਨੇ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵੀ ਨੇ। ਉਹਨਾਂ ਨੂੰ ਪਾਰਟੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜੀ ਜਿਮਨੀ ਚੋਣ ਆ ਲੁਧਿਆਣੇ ਦੀ, ਇਹਦੇ ਵਿੱਚ ਉਮੀਦਵਾਰ ਵਜੋਂ ਉਤਾਰਿਆ ਗਿਆ। ਸੋ ਉਹ ਚੋਣ ਸੰਬੰਧੀ ਅੱਜ Youth Akali Dal ਦੀ ਅਸੀਂ ਪਲੇਠੀ ਮੀਟਿੰਗ ਕਹਿ ਸਕਦੇ ਹਾਂ ਕਿ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਅਹੁਦੇਦਾਰਾਂ ਦੀ ਮੀਟਿੰਗ, ਇੱਕ ਛੋਟੀ ਮੀਟਿੰਗ ਰੱਖੀ ਸੀ, ਪਰ ਤੁਸੀਂ ਦੇਖਿਆ ਕਿ ਕਿੱਡੇ ਉਤਸ਼ਾਹ ਦੇ ਨਾਲ ਨੌਜਵਾਨ ਕਿੱਡੀ ਵੱਡੇ ਤਾਦਾਦ ਦੇ ਵਿੱਚ ਇੱਥੇ ਪਹੁੰਚੇ ਨੇ। ਅੱਜ ਇਹਨਾਂ ਨੌਜਵਾਨਾਂ ਦੀਆਂ ਅਸੀਂ ਵਾਰਡ ਵਾਈਜ਼ ਸਰ ਮਤਲਬ ਸਰਕਲ ਵਾਈਜ਼, ਬੂਥ ਵਾਈਜ਼ ਡਿਊਟੀਆਂ ਲਾ ਕੇ ਆਪਣਾ ਕੰਮ ਸ਼ੁਰੂ ਕਰਾਂਗੇ ਤੇ ਆਪਣੀ ਪਾਰਟੀ ਦੀ ਗੱਲ, ਜਿਹੜੀ ਪਾਰਟੀ ਦੀ ਪਾਲਿਸੀ ਆ, ਉਹਨੂੰ ਘਰ ਘਰ ਲੈ ਕੇ ਜਾਵਾਂਗੇ। ਤੇ ਸਾਨੂੰ ਉਮੀਦ ਆ ਕਿ ਇਸ ਹਲਕੇ ਦੇ ਉਮੀ- ਅ, ਜਿਹੜੇ ਵੋਟਰ ਨੇ, ਸਤਿਕਾਰਯੋਗ ਵੋਟਰ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦੀ ਪਾਲਿਸੀਆਂ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਦੀ ਭਾਈਚਾਰਕ ਸਾਂਝ ਦੀ ਨੀਤੀ ਨੂੰ, ਡਿਵੈਲਪਮੈਂਟ ਦੀ ਨੀਤੀ ਨੂੰ, ਪੰਜਾਬ ਦੀ ਤਰੱਕੀ ਦੀ ਨੀਤੀ ਨੂੰ ਤੇ ਪੰਜਾਬ ਦੇ ਲੋਕ ਭਲਾਈ ਨੀਤੀ ਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਾਡੇ ਪਰਉਪਕਾਰ ਸਿੰਘ ਘੁੰਮਣ ਜੀ, ਇਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰਨਗੇ।
Jhinjar ਸਾਹਿਬ, ਮਨਪ੍ਰੀਤ ਇਆਲੀ ਜੀ ਕਿਤੇ ਨਾ ਕਿਤੇ ਦੂਸਰੇ ਪੱਖ ਤੋਂ ਚੱਲ ਰਹੇ ਨੇ, ਲੱਗਦਾ ਹੈ ਤੁਹਾਨੂੰ ਇਹਦਾ ਫਰਕ ਪਊਗਾ?
ਦੇਖੋ ਜੀ, ਪਾਰਟੀ ਵੱਡੀ ਹੁੰਦੀ ਆ, ਪਾਰਟੀ ਸੁਪਰੀਮ ਹੁੰਦੀ ਆ। ਕੋਈ ਦੂਜੇ ਪੱਖ ਤੋਂ ਚੱਲੇ, ਕੋਈ ਤੀਜੇ ਪੱਖ ਤੇ ਚੱਲੇ, ਇਹ ਪੱਖ ਪਹਿਲਾਂ ਵੀ ਬਹੁਤ ਵਾਰ ਹੋ ਲਏ, ਹੁਣ ਵੀ ਹੋ ਰਹੇ ਨੇ, ਅੱਗੇ ਵੀ ਹੁੰਦੇ ਰਹਿਣੇ ਨੇ, ਇਹ ਕੁਝ ਚੱਲਦਾ ਰਹਿਣਾ। ਪਰ ਪਾਰਟੀ ਦੇ ਨਾਲ ਜੁੜਿਆ ਹੋਇਆ ਕਾਡਰ, ਪਾਰਟੀ ਨਾਲ ਜੁੜੇ ਹੋਏ ਵਰਕਰ ਤੇ ਪਾਰਟੀ ਦੀ ਪਾਲਿਸੀ ਦੇ ਨਾਲ ਮੈਂ ਸਮਝਦਾ ਕਿ ਜਿਹੜੀ ਆ ਉਹ ਲੋਕ ਚੱਲਦੇ ਹੁੰਦੇ ਨੇ, ਵਰਕਰ ਚੱਲਦੇ ਹੁੰਦੇ ਨੇ। ਸੋ ਇਆਲੀ ਸਾਹਿਬ, ਤੁਮਕੋ ਤੁਮਾਰਾ ਖੂਬ, ਹਮਕੋ ਹਮਾਰਾ ਖੂਬ। ਹੁਣ ਉਹ ਕਿਹੜੀ ਪਾਲਿਸੀ ਤੇ ਚੱਲ ਰਹੇ ਨੇ, ਕਿੱਥੋਂ ਪਾਵਰ ਲੈ ਕੇ ਚੱਲ ਰਹੇ ਨੇ, ਕਿਹੜੇ ਇਸ਼ਾਰੇ ਤੇ ਚੱਲ ਰਹੇ ਨੇ, ਕਿਹੜੀ ਪਾਲਿਸੀ ਤੇ ਚੱਲ ਰਹੇ ਨੇ, ਉਹਨਾਂ ਨੂੰ ਮੁਬਾਰਕ। ਅਸੀਂ ਆਪਣੀ ਜਿਹੜੀ ਭਾਈਚਾਰਕ ਸਾਂਝ, ਡਿਵੈਲਪਮੈਂਟ, ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਵਿਕਾਸ ਦਾ ਮਾਡਲ, ਉਹ ਹਰ ਇੱਕ ਨੇ ਦੇਖਿਆ। ਸ਼ਹਿਰੀ ਸੀਟ ਹੈ ਤੇ ਸ਼ਹਿਰਾਂ ਦੇ ਮਾਡਲ, ਜਿਵੇਂ ਸ਼ਹਿਰਾਂ ਦੇ ਵਿੱਚ ਤਰੱਕੀ, ਸ਼ਹਿਰਾਂ ਦੇ ਵਿੱਚ ਡਿਵੈਲਪਮੈਂਟ, ਪੰਜਾਬ ਦੀ ਏਅਰਪੋਰਟ, ਸੜਕਾਂ, ਪੰਜਾਬ ਦੇ ਵਿੱਚ ਡਰ ਵਾਲਾ ਜਿਹੜਾ ਅੱਜ ਮਾਹੌਲ, ਮੈਂ ਸਮਝਦਾ ਗੈਂਗਸਟਰਵਾਦ, ਗੋਲੀਆਂ ਤੇ ਕੋਈ ਕੰਮ ਨਹੀਂ ਕਰ ਸਕਦਾ। ਇੱਥੋਂ ਫੈਕਟਰੀਆਂ ਬੰਦ ਕਰ ਕਰਕੇ ਬਾਹਰ ਸਾਰੇ ਭੱਜ ਰਹੇ ਨੇ, ਕਿਉਂਕਿ ਇੱਥੇ ਉਹੋ ਜਿਹਾ ਮਾਹੌਲ ਨਹੀਂ ਹੈਗਾ। ਸੋ ਮੈਂ ਸਮਝਦਾ ਕਿ ਪੰਜਾਬ ਦੀ ਉਹ ਦਸ ਸਾਲ ਜਿਹੜੀ ਤਰੱਕੀ ਵਾਲਾ ਮਾਹੌਲ ਸੀ, ਜਿਹੜਾ ਉਹ ਡਿਵੈਲਪਮੈਂਟ ਮਾਡਲ ਸੀ, ਏਅਰਪੋਰਟ ਸੀ, ਇੱਕ ਪਾਸੇ ਤਾਂ ਸੜਕਾਂ ਸੀ, ਖੁਸ਼ੀ ਸੀ, ਨੁਹਾਰ ਸੀ, ਖੁਸ਼ਹਾਲੀ ਸੀ, ਭਾਈਚਾਰਕ ਸਾਂਝ ਸੀ, ਤੇ ਅੱਜ ਦੀ ਸਰਕਾਰ ਟੋਇਲਟਾਂ ਦੇ ਬੱਲਮ ਲਾ ਕੇ ਆਪਣੇ ਨੀਂਹ ਪੱਥਰ ਲਾਉਂਦੀ ਫਿਰਦੀ ਹੈ। ਇਹ ਫਰਕ ਹੈ ਸੋਚ ਦਾ। ਇੱਕ ਪਾਸੇ ਤਾਂ ਸੋਚ ਇਹ ਅਕਾਲੀ ਦਲ ਦੀ ਕਿ ਏਅਰਪੋਰਟ, ਸੜਕਾਂ, ਪੁਲ, ਤਰੱਕੀਆਂ, ਫੈਕਟਰੀਆਂ, ਭਾਈਚਾਰਕ ਸਾਂਝ, ਅਮਨ ਸ਼ਾਂਤੀ।
ਫੈਕਟਰੀਆਂ,
ਇੱਕ ਪਾਸੇ ਇਹ ਆ ਕਿ ਗ੍ਰਨੇਡ, ਕੰਧਾਂ ਦੇ ਉੱਤੋਂ ਦੀ। ਇੱਕ ਪਾਸੇ ਇਹ ਹੈ ਕਿ ਕਦੇ ਵੀ ਕਿਸੇ ਨੂੰ ਧਮਕੀ, ਫਰੌਤੀ, ਇੱਕ ਪਾਸੇ ਏਅਰਪੋਰਟ ਮਾਡਲ ਏਅਰਪੋਰਟ ਮਾਡਲ ਹੈ ਤੇ ਇੱਕ ਪਾਸੇ ਬਾਥਰੂਮਾਂ ਦੇ ਬੱਲਮ ਲਾਉਣ ਵਾਲਾ ਮਾਡਲ ਹੈ। ਹੁਣ ਇਹ ਇਸ ਸੀਟ ਦੇ ਉਮੀਦ ਜਿਹੜੇ ਵੋਟਰ ਨੇ, ਮੇਰੀ ਬੇਨਤੀ ਆ, ਤੁਸੀਂ ਤੁਹਾਡੇ ਮਾਧਿਅਮ ਰਾਹੀਂ ਸਤਿਕਾਰਯੋਗ ਪ੍ਰੈਸ ਹੈ ਪਹੁੰਚਾ ਦਿਓ ਕਿ ਹੁਣ ਆਪਾਂ ਬਾਥਰੂਮਾਂ ਦੇ, ਟੋਇਲਟਾਂ ਦੇ ਬੱਲਮ ਲਾਉਣ ਵਾਲੇ ਮਾਡਲ ਤੇ ਵੋਟ ਪਾਉਣੀ ਹੈ ਜਾਂ ਆਪਾਂ ਨੇ ਏਅਰਪੋਰਟ ਬਣਾਉਣ ਵਾਲੇ, ਸੜਕਾਂ ਤੇ ਤੇ ਅਮਨ ਸ਼ਾਂਤੀ ਵਾਲੇ, ਭਾਈਚਾਰਕ ਸਾਂਝ ਤਰੱਕੀ ਵਾਲੇ ਮਾਡਲ ਤੇ ਵੋਟ ਪਾਉਣੀ ਆ।
ਕਿਉਂਕਿ ਜਿਹੜੀ ਸਾਡੀ ਲੜਾਈ ਹੈ, ਇਹ ਕਾਰਪੋਰੇਟ ਦੀ ਲੜਾਈ ਹੈ ਇੱਕ ਆਮ ਆਦਮੀ ਨਾਲ, ਆਮ ਬੰਦੇ ਨਾਲ। ਕਾਰਪੋਰੇਟਰਸ ਉਹ ਨੇ ਜਿਹੜੇ ਬੰਦਿਆਂ ਦੇ ਪਿੱਛੇ ਕਾਰਪੋਰੇਟ ਵਰਲਡ ਜਿਹੜਾ ਹੈਗਾ ਪੈਸੇ ਲੈ ਕੇ ਬੈਠਾ ਹੈ, ਮੈਕਸਿਮਮ ਐਡਵਰਟਾਈਜ਼ਮੈਂਟ ਕਰ ਰਿਹਾ ਔਰ ਨੈਗੇਟਿਵ ਨੈਰੇਟਿਵ ਤਿਆਰ ਕਰ ਰਿਹਾ। ਮੇਰਾ ਜ਼ਿੰਦਗੀ ਦੇ ਵਿੱਚ ਚੌਂਤੀ ਸਾਲ ਦੀ ਵਕਾਲਤ ਦੇ ਵਿੱਚ ਮੈਂ ਕਦੀ ਕੋਈ ਨੈਗੇਟਿਵ ਨੈਰੇਟਿਵ ਤਿਆਰ ਨਹੀਂ ਕੀਤਾ। ਅੱਜ ਮੁੱਦਾ ਜਿਹੜਾ ਲੈ ਕੇ ਬੈਠੇ ਹਾਂ, ਉਹ ਤਕਰੀਬਨ ਜੋ ਸਾਡੀ ਜਾਣਕਾਰੀ ਹੋਈ ਹੈ, ਕੱਲ੍ਹ ਦੀ ਤਰੀਕ ਦੇ ਵਿੱਚ ਅੱਡ ਅੱਡ ਜਗ੍ਹਾ ਕੈਂਪ ਲਗਾਏ ਗਏ ਔਰ ਸਾਡੇ ਜਿਹੜੇ ਪ੍ਰਵਾਸੀ ਭੈਣ ਭਾਈ ਹੈਗੇ ਆ, ਉਹਨਾਂ ਦੀਆਂ ਐਨ ਮਾਸ VOTING votes ਬਣਾਈਆਂ ਗਈਆਂ। ਪਹਿਲੀ ਗੱਲ ਤਾਂ ਜਿਹੜੇ Ludhiana ਵੈਸਟ ਦੇ ਰੈਜ਼ੀਡੈਂਟ ਹੈ, ਉਹਨਾਂ ਦੇ ਰਾਈਟਸ ਦੇ ਉੱਤੇ ਇੱਕ ਡਾਕਾ, ਬਹੁਤ ਵੱਡਾ ਡਾਕਾ ਹੈ। ਜਿਹੜਾ ਐਮ ਐਲ ਏ ਚੁਣਿਆ ਜਾਣਾ ਹੈ, ਉਸ ਦਾ Ludhiana ਪੱਛਮੀ ਦੇ ਲੋਕਾਂ ਵਾਸਤੇ ਚੁਣਿਆ ਜਾਣਾ, ਉਹਨਾਂ ਦੇ ਰਾਈਟਸ ਵਾਸਤੇ ਚੁਣਿਆ ਜਾਣਾ। ਨਾਲ ਦੀ ਨਾਲ ਇਸ ਐਮ ਐਲ ਏ ਨਾਲ ਚੁਣੇ ਜਾਣ ਤੋਂ ਬਾਅਦ ਉਹ ਬਾਨਵੇਂ ਐਮ ਐਲ ਏਜ਼ ਨੂੰ ਇੱਕ ਸਬਕ ਹੈ, ਉਹ ਸਬਕ ਹੋਊਗਾ ਕਿ ਬਿਨਾਂ ਕੰਮ ਕੀਤੇ ਸਾਨੂੰ ਵੋਟਾਂ ਨਹੀਂ ਪੈਣੀਆਂ। ਅੱਜ ਹਾਲਾਤ ਇਹ ਹੋ ਗਏ ਹੈ ਕਿ ਆਮ ਆਦਮੀ ਪਾਰਟੀ ਨੂੰ ਜਾਂ ਕਾਂਗਰਸ ਨੂੰ ਲੋਕੀ ਮੂੰਹ ਨਹੀਂ ਲਾ ਰਹੇ ਤੇ ਵੋਟਾਂ ਨਹੀਂ ਪਾ ਕੇ ਰਾਜੀ। ਇਸ ਦੇ ਚੱਲਦਿਆਂ ਹੋਇਆ ਆਮ ਆਦਮੀ ਪਾਰਟੀ ਜਿਹੜੀ ਕਿ ਹੁਕਮਰਾਨ ਪਾਰਟੀ ਹੈਗੀ ਹੈ, ਉਹਨੇ ਕਿਆ ਕੀਤਾ, ਉਹਨੇ ਅਲੱਗ-ਅਲੱਗ ਜਗ੍ਹਾ 'ਤੇ ਕੈਂਪ ਲਾ ਕੇ ਈ ਵੋਟਸ ਬਣਵਾ ਰਹੇ ਆ। ਲੇਕਿਨ ਮੈਂ ਇੱਕ ਹੱਕ ਦੀ ਗੱਲ ਦੱਸਦਾ, ਕਾਨੂੰਨ ਦੀ ਗੱਲ ਦੱਸਦਾ, ਜਿਹੜੀਆਂ ਜਾਲੀ ਵੋਟਾਂ ਬਣ ਰਹੀਆਂ ਉਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਦਾ ਬਦਲ ਜਾਣੀ ਹੈ। ਇਹ ਸਰਕਾਰ ਪਹਿਲੇ ਕੋਈ ਰਹੀ ਹੈ ਤਾਂ ਹੁਣ ਨਾ ਹੋਈ ਹੁਣ ਰਹਿਣੀ ਹੈ। ਜਦੋਂ ਸਰਕਾਰ ਬਦਲ ਜਾਂਦੀ ਹੈ, ਜਿਹੜੇ ਜਿਹੜੇ ਬੰਦਿਆਂ ਦੇ ਜਾਲੀ ਵੋਟਾਂ ਬਣੀਆਂ, ਉਸ ਦੇ ਬੀ ਐਲ ਓਜ਼, ਉਸ ਦੇ ਜਿਹੜੇ ਸੰਬੰਧਿਤ ਅਧਿਕਾਰੀ, ਉਸ ਦੇ ਸੰਬੰਧਿਤ ਕਾਉਂਸਲਰ ਸਾਹਿਬਾਨ ਜਾਂ ਜਿਹੜੇ ਬੰਦੇ ਅਟੈਸਟ ਕੀਤੇ ਆ ਡਾਕੂਮੈਂਟ, ਉਹ ਉਸ ਦੇ ਜਿਹੜੇ ਲੈਪਟਾਪ ਯੂਜ਼ ਹੋਏ ਆ, ਕੰਪਿਊਟਰ ਯੂਜ਼ ਹੋਏ ਹੈਗੇ ਆ, ਉਹਨਾਂ ਦੇ ਆਈ ਪੀ ਐਡਰੈਸ ਲੈ ਕੇ ਜਿਹੜੇ, ਕਿਉਂਕਿ ਸਾਰੇ ਜਿਹੜੇ ਹੈਗੇ ਵਰਤੇ ਗਏ ਕੀ ਹੈਗੇ ਇੰਟਰਨੈਟ, I P address ਜਿਹੜੇ ਹੈਗੇ ਆ ਉਹ ਲੈ ਕੇ ਉਹ ਬੰਦੇ ਜਿਹੜੇ ਯੂਜ਼ ਕਰਨ ਵਾਲੇ, ਉਹ ਇਹ ਸਾਰਿਆਂ ਦੇ ਸਾਰਿਆਂ ਦੇ ਖਿਲਾਫ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਫੋਰਜਰੀ ਦਾ ਅਤੇ ਚੀਟਿੰਗ ਦੇ ਕੇਸ ਕਰਾਂਗੇ। ਅਸੀਂ ਮਾਨਯੋਗ ਅਦਾਲਤ ਦਾ ਦਰਵਾਜ਼ਾ ਖੜਕਾਵਾਂਗੇ, ਕਿਉਂਕਿ ਜਿਹੜੇ ਪੋਲੀਟੀਸ਼ੀਅਨ ਹੈਗੇ ਆ ਇਹਨਾਂ ਦਾ ਤਾਂ ਕਿਤੇ ਸਿੱਧਾ ਨਾਮ ਆਉਣਾ ਨਹੀਂ ਗਾ, ਪਰ ਜਿਹੜੇ ਬੰਦਿਆਂ ਨੇ ਜਾਅਲੀ ਕਾਗਜ਼ ਤਿਆਰ ਕਰਨ ਦੇ ਵਿੱਚ ਕਿਤੇ ਮਦਦ ਕੀਤੀ ਹੋਊਗੀ ਉਹ ਸਾਰੇ ਸਾਰੇ ਰਗੜੇ ਜਾਣੇ ਆ। ਕਿ ਇੱਕ ਬਦਲਾਅ ਜਿਹੜਾ ਕਹਿੰਦੇ ਪਏ ਆ, ਗਲਤ ਬਦਲਾਅ ਬਦਲਾਅ ਦੀ ਜਿਹੜੀ ਗੱਲ ਕਰਦੇ ਆ, ਇਹ ਬਦਲਾਅ ਦੇ ਵਿੱਚ ਵਿੱਚ ਹੀ ਸਾਰੇ ਬੰਦਿਆਂ ਦੇ ਉੱਤੇ ਇਹ ਕਚਹਿਰੀ ਦੇ ਦਰਵਾਜ਼ੇ ਨੂੰ ਦੇਖਣੇ ਪੈਣੇ ਆ, ਕਚਹਿਰੀ ਦੇਖਣੀ ਪੈਣੀ ਹੈ ਔਰ ਕਈ ਕਈ ਸਾਲਾਂ ਨੂੰ ਕਚਹਿਰੀ ਦੇਖਣੀ ਪੈਣੀ ਹੈ। ਔਰ ਅਖੀਰ ਦੇ ਵਿੱਚ ਮੈਂ ਬੇਨਤੀ ਲਾਨਾ, ਮਾਣਯੋਗ ਅਦਾਲਤਾਂ ਨੂੰ ਸਜ਼ਾਵਾਂ ਵੀ ਦੇਣਗੇ, ਕਿਉਂਕਿ ਪੁਰਾਣੀਆਂ ਵੋਟਾਂ ਕੱਟੀਆਂ ਨਹੀਂ ਗਈਆਂ, ਨਵਾਂ ਐਡਰੈਸ ਹੈ ਨਹੀਂ ਇਹਨਾਂ ਕੋਲ, ਔਰ ਨਵਾਂ ਐਡਰੈਸ ਨਾ ਹੋਣ ਦੇ ਨਾਤੇ ਜਾਅਲੀ ਕਾਗਜ਼ ਤਿਆਰ ਕਰਕੇ ਨਵੇਂ ਐਡਰੈਸ ਤਿਆਰ ਕੀਤੇ ਜਾ ਰਹੇ ਆ। ਅਗਲੀ ਗੱਲ, ਕੱਲ੍ਹ ਮੈਂ ਕਿਸੇ ਜਗ੍ਹਾ ਦੇ ਉੱਤੇ ਸ਼ਾਮ ਨੂੰ ਗਿਆ ਸੀ, ਜਿੱਥੇ ਜਾ ਕੇ ਉੱਥੋਂ ਦੇ ਜਿਹੜੇ ਪ੍ਰਧਾਨ ਸਾਹਿਬ ਹੈ ਉਹਨਾਂ ਨੇ ਓਪਨਲੀ ਕਿਹਾ ਕਿ ਮੈਨੂੰ ਲੱਗਦਾ ਕਿ ਮੈਨੂੰ ਤੱਕ ਸਵੇਰ ਤੱਕ ਪਰਚਾ ਵੀ ਦਰਜ ਹੋ ਜਾਊਗਾ ਅਤੇ ਨਾਲੇ ਮੇਰੀ ਅਰੈਸਟ ਵੀ ਹੋ ਜਾਊਗੀ। ਮੈਂ ਤਾੜਨਾ ਦਿੰਦਾ ਅਫਸਰਾਂ ਨੂੰ, ਜੇ ਕਿਸੇ ਗਲਤ ਕੰਮ 'ਤੇ ਕਿਸੇ ਅਫਸਰ ਨੇ ਇਹ ਸਰਕਾਰ ਦੇ ਕਹਿਣ 'ਤੇ ਜਾਂ ਕਿਸੇ ਹੋਰ ਦੇ ਕਹਿਣ 'ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ 'ਤੇ, ਮੇਰੇ ਪੈਂਤੀ ਸੌ ਸਟਰੋਂਗ ਪਰਿਵਾਰ ਦੇ ਉੱਤੇ ਜਿਹੜੇ ਵਕੀਲ ਪਰਿਵਾਰ ਹੈ, ਜਾਂ ਮੇਰੇ ਯਾਰਾਂ ਦੋਸਤਾਂ ਮਿੱਤਰਾਂ ਦੇ ਉੱਤੇ ਜਾਂ ਕਿਸੇ ਹੋਰ ਦੇ ਉੱਤੇ ਕੋਈ ਗੈਰ ਕਾਨੂੰਨੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਸਭ ਤੋਂ ਅੱਗੇ ਮੈਂ ਖੜ੍ਹਾ ਹੋਊਂਗਾ ਔਰ ਤੁਹਾਡੀ ਸਾਰੀ ਗੈਰ ਕਾਨੂੰਨੀ ਗੱਲਾਂ ਦਾ ਲੜਾਈ ਲੜਨ ਵਾਸਤੇ ਮੈਂ ਤਿਆਰ ਬੈਠਾ। ਅਫਸਰੀ ਤੁਹਾਡੀ ਅਠਵੰਜਾ ਸਾਲ ਤੱਕ, ਸੱਠ ਸਾਲ ਤੱਕ ਹੈਗੀ ਹੈ, ਪਰ ਵਕੀਲ ਦੀ ਜਿਹੜੀ ਉਮਰ ਹੁੰਦੀ ਹੈ ਉਹ ਜਦ ਤੱਕ ਜਿਉਂਦਾ ਵਾ ਤਦ ਤੱਕ ਵਕੀਲ ਹੈ। ਸਾਡੀ ਜਿਹੜੀ ਵਰਦੀ ਹੈ ਕਾਲਾ ਕੋਟ, ਉਹ ਸਾਡੀ ਚਮੜੀ ਹੈ, ਉਹ ਐਜ਼ it is ਰਹਿਣੀ ਹੈ। ਅਦਾਲਤਾਂ ਦੇ ਚੱਕਰ ਉਹ ਅਫਸਰਾਂ ਨੇ ਕੱਟਣੇ ਆ ਜਿਹੜੇ ਅਫਸਰ ਵਧੀਕੀਆਂ ਕਰਦੇ ਆ। ਮੈਂ ਯਾਦ ਕਰਾਉਣਾ ਚਾਹੁੰਦਾ ਉਹ ਅਫਸਰਾਂ ਨੂੰ ਜਿਨ੍ਹਾਂ ਵਧੀਕੀਆਂ ਕੀਤੀਆਂ ਮਾੜੇ ਸਮੇਂ ਦੇ ਵਿੱਚ, ਅੱਜ ਰਿਟਾਇਰ ਹੋਣ ਤੋਂ ਬਾਅਦ ਦਸ ਦਸ ਸਾਲ ਤੇ ਉਮਰ ਕੈਦਾਂ ਕਰਦੇ ਉਹਨੂੰ ਸਜ਼ਾਵਾਂ ਹੋਈਆਂ ਨੇ, ਕੋਰਟਾਂ ਨੇ ਦਿੱਤੀਆਂ ਨੇ। ਸੋ ਇਹ ਪੋਲੀਟੀਕਲ ਸਿਸਟਮ ਵੀ ਬਦਲ ਜਾਣਾ, ਪੋਲੀਟੀਸ਼ੀਅਨ ਵੀ ਬਦਲ ਜਾਣੇ ਹੈ, ਰਹਿ ਜਾਣਾ ਕੌਣ? ਜਿੱਦਾਂ ਵਧੀਕੀ ਹੋਈ ਹੋਊਗੀ ਜਾਂ ਜਿਹਨੇ ਵਧੀਕੀ ਕੀਤੀ ਹੋਊਗੀ। ਮੈਨੂੰ ਪਤਾ, ਮੈਂ ਹਰ ਫਰੰਟ ਤੋਂ ਇੱਕ ਗੱਲ ਕਹਿੰਦਾ ਕਿ ਪੰਜਾਬ ਦੀ ਪੁਲਿਸ ਅਤੇ ਪੰਜਾਬ ਦੀ ਬਿਊਰੋਕ੍ਰੇਸੀ ਸਭ ਤੋਂ ਵਧੀਆ ਬਿਊਰੋਕ੍ਰੇਸੀ ਹੈ, ਪਰ ਕੁਝ ਬੰਦੇ ਬਹੁਤ ਪ੍ਰੈਸ਼ਰ ਥੱਲੇ ਆ ਕੇ ਗਲਤ ਕਾਰਵਾਈਆਂ ਕਰ ਬੈਠਦੇ ਆ। ਤਾਂ ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਗਲਤ ਕਾਰਵਾਈਆਂ ਨਹੀਂ ਕਰਨੀਆਂ। ਆਪਾਂ ਜੋ ਕਾਨੂੰਨ ਦੇ ਹਿਸਾਬ ਨਾਲ ਹੈ, ਕਿਉਂਕਿ ਇਹ ਲੜਾਈ ਜਿਹੜੀ ਹੈ ਡੈਮੋਕ੍ਰੇਸੀ ਦੀ ਲੜਾਈ ਹੈ। ਡੈਮੋਕ੍ਰੇਸੀ ਵਿੱਚ ਵੋਟਰ ਜਿਹੜਾ ਹੈਗਾ ਉਹ ਮਾਲਕ ਹੈ, ਤੁਸੀਂ ਜਾਂ ਮੈਂ ਮਾਲਕ ਨਹੀਂ ਹੈਗੇ, ਅਸੀਂ ਇੱਕ ਸੇਵਾਦਾਰ ਹਾਂ। ਪਰ ਅੱਜ ਐਡੀਆਂ ਐਡੀਆਂ ਗੱਡੀਆਂ ਲੈ ਕੇ, ਐਡੀਆਂ ਐਡੀਆਂ ਹੋਰਡਿੰਗ ਲੈ ਕੇ, ਜਿਹੜੀ ਹੋਰਡਿੰਗ ਲਈ ਪੈਂਤੀ ਪੈਂਤੀ ਹਜ਼ਾਰ ਰੇਟ ਸੀਗਾ, ਜੇ ਘੁੰਮਣ ਸਾਹਿਬ ਨੇ ਲਵਾਉਣੀ ਤਾਂ ਉਹਨੂੰ ਪੰਜ ਛੇ ਲੱਖ ਰੁਪਇਆ ਮਹੀਨੇ ਦਾ ਆਰਡਰ ਹੋ ਰਿਹਾ ਕਿ ਘੁੰਮਣ ਸਾਹਿਬ ਤੁਹਾਨੂੰ ਲਵਾਉਣੇ ਛੇ ਲੱਖ ਰੁਪਇਆ। ਇਹ ਕੋਈ ਮੈਂ ਤਾਂ ਹੀ ਕਿਹਾ ਕਿ ਅੱਜ ਲੜਾਈ ਕਾਰਪੋਰੇਟ ਦੀ ਹੈ। ਜਿਹੜੇ ਬੰਦੇ ਸੈਂਟਰ 'ਚ ਰਹਿ ਕੇ, ਦਿੱਲੀ ਰਹਿ ਕੇ, ਐਮ ਪੀ ਰਹਿ ਕੇ, ਹੁਣ ਬਣ ਕੇ ਵੀ ਪੰਜਾਬ ਦਾ ਨਹੀਂ ਸਵਾਰ ਸਕੇ, ਜਿਹੜੇ ਬੰਦੇ ਤਿੰਨ ਸਾਲ ਸਰਕਾਰ ਪੰਜਾਬ ਦੀ ਹੋਣ ਦੇ ਵਿੱਚ ਪੂਰੀ ਉਹ ਨਹੀਂ ਸਵਾਰ ਸਕੇ, ਜਿਹੜੇ ਉੱਤੇ ਪਿਛਲੇ ਪੰਜ ਸਾਲ ਨਹੀਂ ਸਵਾਰ ਸਕੇ, ਮੈਨੂੰ ਨਹੀਂ ਲੱਗਦਾ ਉਹ ਵੋਟ ਦੇ ਉਹ ਯੋਗਦਾਨ ਆਪਣਾ ਹੱਕਦਾਰ ਹੈਗੇ ਆ।